ਖੇਡ ਮੈਦਾਨ ਦੇ ਅੰਦਰ ਇਸ ਸਮੇਂ ਖੇਡਾਂ ਨਿਆਰੀਆਂ ਖੇਡਦੇ ਹੋਏ ਮਾਂ ਖੇਡ ਕਬੱਡੀ ਦੇ ਫਰਜ਼ੰਦ।
ਇੱਕ ਵਾਰੀ ਫੇਰ ਬੋਲੀ ਕਿ ਡਾਲੇ ਵਾਲਾ ਰੇਡਰ ਭਾਈ ਰੂਪੇ ਵਾਲਿਆਂ ਕੋਲੇ ਪਹੁੰਚ ਜੇ।
ਹਾਂ, ਡਾਲੇ ਵਾਲਾ ਰੇਡਰ ਭਾਈ ਰੂਪੇ ਵਾਲਿਆਂ ਕੋਲੇ ਪਹੁੰਚੇ। ਲਾ ਰਾਜੂ ਤੇ ਕੀਪਾ, ਵੇਖਦੇ ਆ ਮੁੰਡੇ, ਹੋ ਗਿਆ ਮੁਕਾਬਲਾ, ਗਾਂਧੀ ਕੀੜਾ ਪੈ ਗਿਆ। ਆ ਚੱਲਿਆ ਵੀ ਭਲੂਰ ਦਾ ਨੌਜਵਾਨ ਪੁਆਇੰਟ ਲੈ ਕੇ ਆਪਣੇ ਪਾਲੇ ਹੈ। ਅੱਜ ਦੇਖਦੇ ਆ ਵੀ ਸਰਦਾਰ ਮੇਜਰ ਸਿੰਘ ਜੀ ਭਲੂਰ ਖੇਡ ਪ੍ਰਮੋਟਰ ਬੈਠੇ ਤੱਕਦੇ ਨੇ ਇਹ ਨੌਜਵਾਨਾਂ ਨੂੰ ਕਿ ਵਿਸ਼ੇਸ਼ ਤੌਰ ਤੇ ਸਨਮਾਨਿਤ ਵੀ ਕੀਤਾ ਇਸ ਨੌਜਵਾਨਾਂ ਦਾ ਸਰਦਾਰ ਮੇਜਰ ਸਿੰਘ ਜੀ ਭਲੂਰ ਸਾਹਿਬ ਨੇ। ਲਓ ਇਧਰਲੇ ਪਾਸੇ ਹੁਣ ਕਬੱਡੀ ਦੀਆਂ ਗੱਲਾਂ, ਇਸ ਸਮੇਂ ਬਰਗਾੜੀ ਬਣੀ ਉਹ ਕਬੱਡੀ ਦੀ ਗੱਲ। ਹਾਂਜੀ,
ਤੇਰੀ ਜਾਣਕਾਰੀ ਚ ਵਾਧਾ ਕਰਦਿਆਂ ਬਹੁਤ ਤਕੜਾ ਸੀ, ਮੇਜਰ ਕਬੱਡੀ ਪਲੇਅਰ ਰਿਹਾ।
ਵਾਹ ਜੀ ਵਾਹ। ਇਧਰਲੇ ਪਾਸੇ ਹੁਣ ਦੇਖਦੇ ਆ ਕਿ ਥੋੜੀ ਜੀ ਜਾਣਕਾਰੀ ਮਾਨਯੋਗ ਸਾਡੇ ਉਸਤਾਦ ਸਮਾਨ। ਆਹਾ ਹਾ, ਮੰਗਾ ਇੱਕ ਮੰਗਾ ਇੱਕ ਰਾਜੂ, ਚੱਲ ਓਏ ਸੋਹਣਿਆ, ਇਹ ਮੰਗਾ ਬਰਗਾੜੀ ਵਾਲਾ, ਬੱਲੇ ਉਹ ਮੁੰਡਿਆ ਕਮਾਲ ਕਰ ਦਿੱਤੀ ਹੈ ਬਿਲਕੁਲ ਐਨ ਪੂਰਾ ਅੱਡੀ ਚੋਟੀ ਦਾ ਜ਼ੋਰ ਲੱਗ ਰਿਹਾ, ਕੌਡੀਆਂ ਹੀਰਾ ਲੱਗ ਜੇ ਇਸ਼ਕ ਕਬੱਡੀ ਦਾ। ਆ ਜੱਟੀ ਡਿੱਗਦੀ ਕਮਾਦ ਵਿੱਚੋਂ ਆਵੇ ਤੇ ਮਾਰ ਖੁੰਡਾ ਸਾਹਣ ਛੇੜ ਕੇ। ਇਸ ਸਮੇਂ ਪੁਆਇੰਟ ਆ ਜਿਹੜਾ ਰੇਡਰ ਦੇ ਖਾਤੇ ਹੈ, ਕਮਾਲ ਕਰ ਦਿੱਤੀ ਹੈ। ਆ ਬਸ, ਓ ਹੋ ਹੋ ਹੋ, ਕੀ ਹੋ ਗਿਆ? ਇਹ ਆ ਸਾਡਾ ਪੰਜਾਬੀ, ਮੇਰਾ ਯਾਰ ਪੰਜਾਬੀ ਆ, ਉਹ ਮੇਰਾ ਯਾਰ ਪੰਜਾਬੀ ਹੈ। ਉਹ ਬਹਿ ਜਾਓ ਬਾਈ, ਉਹ ਹੁਣ ਕੋਈ ਗੱਲ ਨਹੀਂ, ਇਹਨਾਂ ਨਾਲ ਇੱਥੋਂ ਪਤਾ ਲੱਗਦਾ ਵੀ ਬਾਜਰੇ ਨਾਲ ਸਾਗ ਖਾਧਾ ਇਹਨਾਂ ਦਾ, ਬਾਜਰੇ ਨਾਲ ਸਾਗ ਖਾਧਾ ਜਿਹੜਾ ਉਹ ਅੰਦਰ ਧੱਕੇ ਮਾਰਦਾ ਹੁਣ ਇਹਨਾਂ ਦੇ। ਹਾਂ ਆਓ ਸੋਹਣਿਓ, ਬਹੁਤ ਵਧੀਆ ਕਿ ਬਾਜਰੇ ਦੀ ਰੋਟੀ ਤੇ ਸਾਗ ਫਿਰ ਖਾਧਾ ਕਿੱਥੇ ਜੱਟ ਦੇ ਪਚਦਾ, ਇਹਦਾ ਢੱਠੇ ਦੇ ਨਹੀਂ ਪਚਦਾ। ਹਾਂ ਲਓ ਜੀ, ਇਧਰਲੇ ਪਾਸੇ ਹੁਣ ਖੇਡ ਮੈਦਾਨ ਦੀਆਂ ਗੱਲਾਂ, ਕੋਈ ਗੱਲ ਨਹੀਂ, ਮੈਦਾਨੇ ਜੰਗ ਦੇ ਵਿੱਚ ਦੋ ਗੱਭਰੂ ਉਤਰੇ ਨੇ। ਆਹਾ ਹਾ, ਹਟ ਕੇ ਜਾਵਾਂ, ਇਹ ਉਤਸ਼ਾਹ, ਇਹ ਕਬੱਡੀ, ਇਹ ਜੋਸ਼ ਹੈ ਇਸ ਮੈਦਾਨ ਦੇ ਅੰਦਰ। ਤੇ ਸਰਦਾਰ ਮੇਜਰ ਸਿੰਘ ਜੀ ਵੀ ਕਹਿੰਦੇ ਵੀ ਬੜੇ ਗੁੱਟ ਦੇ ਫੜਾਕ, ਬੜੇ ਬਹੁਤ ਵਧੀਆ ਕਬੱਡੀ ਖੇਡੀ ਹੈ। ਅੱਜ ਬਾਬਾ ਹਰਪ੍ਰੀਤ ਕਮਾਲੂ ਕਬੱਡੀ ਦੇ ਸਿਰ ਤੇ ਬਾਬਾ ਖਵਾਉਂਦਾ ਪਿਆ, ਕਿਆ ਬਾਤ ਹੈ। ਇਧਰਲੇ ਪਾਸੇ ਹੁਣ ਕਬੱਡੀ ਦੀਆਂ ਗੱਲਾਂ, ਜੋ ਕਬੱਡੀ ਐਸੋਸੀਏਸ਼ਨ ਦੇ ਐਕਟ ਪ੍ਰਧਾਨ ਨੇ ਮਾਨਯੋਗ ਬਾਬਾ ਹਰਪ੍ਰੀਤ ਕਮਾਲੂ ਜੀ, ਉਹਨਾਂ ਦੇ ਨਾਲ ਮਾਨਯੋਗ ਬੈਠੇ ਨੇ ਸਾਡੇ ਮਦਨ ਲਾਲ ਜੀ ਡੀਏਵੀ ਮਾਲਵਾ ਬਠਿੰਡੇ ਵਾਲੇ। ਅੱਜ ਦੇਖਦੇ ਆ ਵੀ ਖੇਡ ਪ੍ਰਮੋਟਰ ਵੀ ਬੜੇ ਬੈਠੇ ਨੇ, ਕੋਚ ਸਾਹਿਬ ਵੀ ਬੜੇ ਬੈਠੇ ਨੇ, ਬੜੀਆਂ ਮਹਾਨ ਸ਼ਖਸੀਅਤਾਂ, ਐਨ ਆਰ I ਸੱਜਣ ਸਟੇਜ ਤੇ ਸ਼ੋਅ ਤੇ ਬਰਗਾੜੀ ਦਾ ਫਾਈਨਲ ਮੈਚ ਭਲੂਰ ਦੇ ਨਾਲ ਬਾਹਰ ਜੋਰਾਂ ਤੇ ਚੱਲ ਰਿਹਾ। ਵਾਹ ਜੀ ਵਾਹ। ਆਹ ਦੇਖਦੇ ਆ ਇਹ ਨੌਜਵਾਨ ਬਹੁਤ ਹੀ ਵਧੀਆ ਜੱਫੇ ਦੀ ਗੱਲ ਕਰਦਾ ਹੋਇਆ, ਪਰ ਪੁਆਇੰਟ ਰੇਡਰ ਦੇ ਖਾਤੇ।
ਬੋਲੋ ਹੀ ਡਾਲੇ ਵਾਲਾ ਰੇਡਰ ਭਾਈ
ਡਾਲੇ ਵਾਲਾ ਰੇਡਰ ਭਾਈ ਭਾਈ ਰੂਪਿਆਂ ਕੋਲੇ ਆ ਜੇ, ਗਰਾਊਂਡ 'ਚ ਹੀ ਆ ਜੇ, ਡਾਲੇ ਵਾਲਾ ਰੇਡਰ ਭਾਈ ਰੂਪੇ ਵਾਲਿਆਂ ਕੋਲੇ ਆ ਜੇ। ਲਓ ਗੋਲੀ, ਆਓ ਬਸੰਤ, ਲੱਗਦਾ ਵੀ ਜੱਫੇ ਦੀ ਗੱਲ ਕਰਦਾ ਵਾਹ। ਤੇ ਉਹਨੇ ਜੱਫੇ ਸਾਡੇ ਮਾਨਯੋਗ ਗੁਰਮੇਲ ਸਿੰਘ ਜੀ ਠੱਠੀ ਵਾਲੇ ਮੇਰੇ ਵੀਰ, ਉਹਨਾਂ ਵੱਲੋਂ ਜਿੰਨੇ ਜੱਫੇ ਇਧਰ ਭਲੂਰ ਦੇ ਨੌਜਵਾਨ ਲਾਉਣੇ ਆ ਤੇ ਉਹਨੇ ਸੌ ਰੁਪਏ ਦਿੱਤੇ ਜਾਣੇ। ਵਾਹ ਜੀ ਵਾਹ, ਬਹੁਤ ਵਧੀਆ, ਧੰਨਵਾਦ।
ਅਗਲਾ ਮੈਚ ਆ ਗਈਆਂ ਟੀਮਾਂ ਦੋਨੋਂ ਭਾਈ ਰੂਪਾ ਤੇ ਕਾਲੋ ਕਿਉਂ ਫਿਰਦੀਆਂ। ਲਓ ਜੀ, ਇਧਰਲੇ ਪਾਸੇ ਹੁਣ ਬਹੁਤ ਵਧੀਆ ਕਬੱਡੀ, ਕਾਫੀ ਟੀਮਾਂ ਦਾ, ਦੋ ਟੀਮਾਂ ਅੱਠਵੇਂ ਖੇਡ ਮੇਲੇ ਦੀਆਂ ਵਿਜੇਤਾ ਬਣ ਜਾ ਰਹੀਆਂ। ਦੋਨੋਂ ਟੀਮਾਂ ਭਿੜਦੀਆਂ ਹੋਈਆਂ ਯੋਧੇ ਰਣ ਵਿੱਚ ਜੂਝਦੇ ਵਾਹੁੰਦੇ ਤਲਵਾਰਾਂ, ਡਾਢੇ ਦੇ ਹੱਥ ਹੁੰਦੀਆਂ ਜਿੱਤਾਂ ਤੇ ਹਾਰਾਂ। ਖੁਸ਼ੀ ਮਨਾਈਏ ਜਿੱਤ ਦੀ, ਨਾ ਹਾਰੋਂ ਡਰੀਏ, ਹਾਰ ਨੂੰ ਵੀ ਡਰਨਾ। ਲਓ ਹੁਣ ਮੈਂ ਬੇਨਤੀ ਕਰਾਂ ਵੀ ਅਮਨਦੀਪ ਦਬੜੀ ਖਾਨਾ ਆ ਜਾ ਸੋਹਣਿਓ, ਅੱਖੀਆਂ ਉਡੀਕਦੀਆਂ ਤੇ ਆ ਜਾ। ਰਿਜ਼ਲਟ ਦੱਸੀਏ ਜੀ, ਫਾਈਨਲ ਮੈਚ ਦੇ ਵਿੱਚੋਂ ਭਲੂਰ ਦੀ ਟੀਮ ਫਸਟ ਹੈ।